ਵੇ Lakhbir, ਫੋਨ ਰੱਖ ਹਾਂ ਜਰੀ ਕੁ ਤੇ ਮੇਰੀ ਗੱਲ ਸੁਣ।
ਹਾਂਜੀ ਮੰਮੀ। ਹਾਂਜੀ।
ਸਾਰਾ ਦਿਨ ਇਹਦੇ ਵਿੱਚ ਹੀ ਵੜਿਆ ਰਹਿਣਾ ਵਾ।
ਹਾਂਜੀ, ਦੱਸੋ।
ਦੱਸਣਾ ਮੈਂ ਕੀ ਆ, ਜਿੱਦਣ ਇਹ ਗਈ ਆ ਦੀਪ ਆਪਣੇ ਪੇਕੇ ਤੇ ਮੇਰੇ ਕੋਲ ਸੈੱਟ ਲੈ ਕੇ ਗਈ ਸੀ।
ਹਾਂਜੀ। ਹਾਂਜੀ।
ਇਹਨੇ ਆਣ ਕੇ ਮੈਨੂੰ ਵਾਪਸ ਨਹੀਂ ਕੀਤਾ, ਨਾ ਮੈਨੂੰ ਦੱਸਿਆ ਹੀ ਆ ਵੀ ਮੰਮੀ ਮੈਂ ਰੱਖ ਲਿਆ ਵਾ।
ਤੈਨੂੰ ਵਾਪਸ ਨਹੀਂ ਕੀਤਾ ਉਹਨੇ ਆ ਕੇ?
ਲੈ ਦੱਸ ਹਾਂ, ਕਿੱਦਾਂ ਦੀਆਂ ਗੱਲਾਂ ਲਿਆ ਕਰਨਾ। ਤੈਨੂੰ ਨੀ ਉਹਨੇ ਦੱਸਿਆ ਵੀ ਮੰਮੀ ਨੂੰ ਵੀ ਫੜਾਇਆ ਨੀ ਸੈੱਟ?
ਮੈਨੂੰ ਨਹੀਂ ਪਤਾ ਇਹ ਗੱਲ ਦਾ ਹੈਗਾ, ਮੈਨੂੰ ਪਤਾ ਹੁੰਦਾ ਤਾਂ ਮੈਂ ਪਹਿਲਾਂ ਹੀ ਕਹਿ ਦੇਣਾ ਸੀ ਵੀ ਇਹਨੂੰ ਵਾਪਸ ਕਰਕੇ ਆ ਜਦੋਂ ਲੈ ਕੇ ਆਈ ਆਂ।
ਚੱਲ ਉਹ ਤਾਂ ਕੋਈ ਗੱਲ ਨਹੀਂ, ਜੇ ਇਹਨੇ ਕੋਲ ਵੀ ਰੱਖ ਲਿਆ, ਪਰ ਦੱਸਣ ਦਾ ਫਰਜ਼ ਤੇ ਹੈਗਾ ਸੀ ਨਾ। ਹੁਣ ਮੈਨੂੰ ਕੀ ਪਤਾ ਵਾ ਵੀ ਇਹਦੇ ਕੋਲ ਵਾ ਤੇ ਜਾਂ ਪੇਕੇ ਛੱਡ ਆਈ ਆ।
ਉਹ ਮਹਿੰਗੀ ਭਾਰੀਆਂ ਚੀਜ਼ਾਂ ਇਹ ਕਿਹੜੀਆਂ ਸਸਤੀਆਂ ਵਾ, ਕਿਹੜੀ ਸਸਤੀਆਂ ਬਣ ਜਾਂਦੀਆਂ।
ਤੈਨੂੰ ਵੀ ਪਤਾ ਡੇਢ ਲੱਖ ਨੂੰ ਤੋਲਾ ਵਾ, ਤਿੰਨਾਂ ਚਵਾਂ ਤੋਲਿਆਂ ਦਾ ਵਾ, ਤੇ ਕਿੱਥੇ ਜਾਂਦਾ ਹਿਸਾਬ?
ਹਾਂਜੀ ਹਾਂਜੀ, ਉਹ ਤੇ ਪਤਾ ਹੀ ਆ ਮੈਨੂੰ। ਆਹੋ, ਉਹ ਤਾਂ ਹੈ। ਨਹੀਂ ਤੇ ਇਹਨੂੰ ਆ ਕੇ ਦੇ ਜਾਣਾ ਚਾਹੀਦਾ ਤੁਹਾਨੂੰ ਵੀ, ਮੈਨੂੰ ਤਾਂ ਪਤਾ ਨਹੀਂ ਇਹ ਗੱਲ ਦਾ।
ਚੱਲ ਉਹਨੂੰ ਪੁੱਛੀ ਭਲਾ ਵੀ ਕਿੱਥੇ ਆ ਤੇ ਫੜਾਇਆ ਨੀ ਮੰਮੀ ਨੂੰ।
ਚੱਲ ਮੈਂ ਕਰ ਲੂੰਗਾ ਗੱਲ, ਕੋਈ ਗੱਲ ਨਹੀਂ। ਠੀਕ।
ਨਿਆਣੀ ਸਿਆਣੀ ਆ, ਇਹ ਨਾ ਹੋਵੇ ਏਦਾਂ ਹੀ ਸੁੱਟ ਛੱਡੇ ਕਿਤੇ ਵੀ ਕੋਈ ਗੱਲ ਨੀ ਇੱਥੋਂ ਫੜ ਕੇ ਪਾ ਲੂੰਗੀ। ਇਹ ਚੀਜ਼ਾਂ ਹੁੰਦੀਆਂ ਜਿੰਦਰੇ ਅੰਦਰ ਰੱਖਣ ਵਾਲੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਪਾ ਕੇ ਤੇ ਗਈ ਆ ਤੇ ਪਰ ਆਉਂਦਿਆਂ ਇਹਨੇ ਪਾਇਆ ਨਹੀਂ ਮੇਰੇ ਹਿਸਾਬ ਨਾਲ।
ਤੇ ਫੇਰ ਉਹ ਕਿੱਥੇ ਗਿਆ?
ਆਉਂਦਿਆਂ ਨਹੀਂ ਪਾਇਆ ਇਹਨੇ, ਜਾਂਦਿਆਂ ਪਾ ਗਈ, ਆਉਂਦਿਆਂ ਨਹੀਂ ਪਾਇਆ। ਹੁਣ ਮੈਨੂੰ ਪੁੱਛਦਾ ਵਾਂ ਵੀ ਰੱਖਿਆ ਕਿੱਥੇ ਇਹਨੇ, ਵੀ ਜਾਂ ਇਹਨੇ ਪਾ ਕੇ ਰੱਖਿਆ ਸੀ ਪਰਸ ਵਿੱਚ ਕਿ ਜਾਂ ਫਿਰ ਜਾਂ ਕਿਤੇ ਉੱਥੇ ਫੜਾਈ ਹੈ ਪੇਕੇ।
ਆਹੋ ਉਹਨੂੰ ਪੁੱਛੀ ਇਹ ਗੱਲ। ਅਸੀਂ ਤੇ ਨਾ ਜਦੋਂ ਕਿਤੇ ਜਾਣਾ ਆਪਣੀ ਸੱਸ ਕੋਲ ਮੰਗ ਕੇ ਚੀਜ਼ ਲੈਣੀ ਤੇ ਫੇਰ ਪਾ ਕੇ ਜਾਣਾ, ਤੇ ਆਉਂਦੇ ਹੀ ਲਾ ਕੇ ਤੁਹਾਨੂੰ ਫੜਾ ਦੇਣੀ ਵੀ ਆਹ ਲਓ ਸਾਂਭ ਲਓ। ਤੇ ਇਹਨਾਂ ਕੁੜੀਆਂ ਨੂੰ ਤਾਂ ਅੱਜਕੱਲ ਹੈ ਹੀ ਨਹੀਂਗਾ, ਉਹ ਤੇ ਚਾਹੁੰਦੀਆਂ ਵਾ ਚੀਜ਼ ਹੱਥ ਵਿੱਚ ਆਈ ਤੇ ਚੱਲ।
ਉਹ ਗੱਲ ਤੇ ਤਾਂ ਮੰਮੀ, ਹੱਥੀਂ ਚੀਜ਼ ਬਣਾਈ ਹੋਵੇ ਨਾ ਕਦਰ ਫੇਰ ਹੁੰਦੀ ਆ।
ਆਹੋ ਕੋਈ ਗੱਲ ਨੀ, ਗਾੜੀ ਪਤਾ ਲੱਗ ਹੀ ਜਾਣਾ ਜਦੋਂ ਬਣਾਉਣਾ ਪਿਆ।
ਗੱਲ ਤੇ ਉਹੀ ਆ ਵੀ ਜੇ ਹੱਥੀਂ ਨੀ ਕੁਛ ਕੀਤਾ ਤੇ ਫਿਰ ਕਦਰ ਕਿੱਥੋਂ ਹੋਣੀ ਇਹਨਾਂ ਚੀਜ਼ਾਂ ਦੀ।
ਪਰ ਇੰਨੀ ਕੁ ਅਕਲ ਤੇ ਹੋਣੀ ਚਾਹੀਦੀ ਆ, ਮਾਂ ਨੇ ਨੀ ਕੋਈ ਅਕਲ ਦਿੱਤੀ ਵੀ ਸਮਾਨ ਜਿਹੜਾ ਵਾ ਨਾ ਜਾ ਕੇ ਸੱਸ ਮਾਂ ਨੂੰ ਫੜਾਈਦਾ ਹੁੰਦਾ।
ਚਲੋ ਕੋਈ ਗੱਲ ਨਹੀਂ, ਮੈਂ ਵੀ ਕਰ ਲੂੰਗਾ ਇਹਦੇ ਨਾਲ ਗੱਲ। ਰਾਜੀਵ ਦੀ ਮੰਮੀ ਦਾ ਫੋਨ ਆਇਆ ਸੀ, ਕਹਿੰਦੀ ਦੋ ਕੁ ਦਿਨ ਆਉਣਾ ਵਾ ਇੱਧਰ ਨੂੰ।
ਕੀ ਕਹਿੰਦੀ ਸੀ? ਚੱਲ ਕੋਈ ਗੱਲ ਨੀ, ਆਉਣਾ ਵਾ ਤੇ ਆ ਜੇ।
ਆਓ ਆਊਗਾ ਫੋਨ, ਜਾਂ ਤੇ ਆ ਜਾਣਗੇ ਅੱਡੇ ਤੇ ਜਾਂ ਫਿਰ ਨਹੀਂ ਤੇ ਫਿਰ ਪਿੰਡੋਂ ਚੜਾ ਲਿਆਉਂਗਾ।
ਚੱਲ ਵੇਖ ਲਈ, ਜਾਣਾ ਤੇ ਤੂੰ ਹੈ ਹੀ ਆ, ਜੇ ਲਿਆਉਣਾ ਤਾਂ ਆਉਂਦਿਆਂ ਆਉਂਦਿਆਂ ਬਿਠਾ ਲਿਆ ਵੀ।
ਆਹੋ, ਉਹ ਵੀ ਕਿਹੜੀ ਠੀਕ ਰਹਿੰਦੀ ਆ, ਮੁੜ ਕੇ ਇੰਨਾ ਕਿਹੜਾ ਤੁਰਿਆ ਜਾਣਾ ਉਹਦੇ ਕੋਲ ਵੀ।
ਚੱਲ ਕੋਈ ਗੱਲ ਨੀ, ਤੇ ਮੇਰੀ ਗੱਲ ਸੁਣ, ਕਿਤੇ ਨਹੁੰ ਨਾਲ ਲੜ ਕੇ ਤੇ ਨਹੀਂ ਆਉਣਾ?
ਹਾਂਜੀ। ਉਹ ਨਹੀਂ ਨਹੀਂ, ਲੜ ਕੇ ਕਿਹੜੀ ਗੱਲ ਆਉਣਾ ਵਾ, ਪਰ ਪਤਾ ਵੀ ਕੋਈ ਨਹੀਂ ਆ।
ਹਾਂ ਵੇਖ ਲਾ, ਮੁੜ ਕੇ ਨਾ ਹੋਵੇ ਕੱਲ ਨੂੰ ਸਾਡੇ ਸਿਰ ਤੇ ਗੱਲ ਆ ਜੇ ਵੀ ਜਾ ਕੇ ਤੇ ਕੁੜੀ ਕੋ ਰਹਿੰਦੀ ਆ।
ਉਹਦੀ ਗੱਲ ਹੈਗੀ ਆ, ਪਰ ਉਹਨਾਂ ਨੂੰ ਨਾ ਕਿੱਦਾਂ ਕਰੀਏ ਫਿਰ, ਆਉਣਾ ਤਾਂ ਉਹਨੇ ਆਪਣੀ ਕੁੜੀ ਕੋਲ,
ਚੱਲ ਨਾ ਕਾਹਨੂੰ ਕਰਨੀ ਆ, ਦੋ ਦਿਨ ਰਹਿ ਕੇ ਚੱਲ ਜੂਗੀ ਆਪੇ।
ਨਾਲੇ ਆ ਕੇ ਪਤਾ ਲੱਗ ਹੀ ਜਾਣਾ ਵਾ, ਆਪਣੀ ਕੁੜੀ ਨਾਲ ਗੱਲ ਕਰੂਗੀ।
ਤੇ ਕੁੜੀ ਨੇ ਬੜੀ ਦੱਸਣੀ ਆ। ਇਹ ਜਿਹੜੀਆਂ ਨਾ ਕੁੜੀਆਂ ਹੁੰਦੀਆਂ ਆਪਣੇ ਪੇਕਿਆਂ ਦੀ ਗੱਲ ਕਰਦੀਆਂ ਹੁੰਦੀਆਂ।
ਉਹ ਚੱਲ ਮੈਨੂੰ ਤਾਂ ਦੱਸੂਗੀ। ਉਹ ਆ ਉਹ ਤੇ ਹੈ ਹੀ ਆ, ਕੀ ਪਤਾ ਮੇਰੇ ਨਾਲ ਗੱਲ ਕਰ ਹੀ ਲਵੇ ਵੀ ਲੜੇ ਵੀ ਆਪਸ ਚ ਕਿ ਜਾਂ ਏਦਾਂ ਹੀ ਆਈ ਆ।
ਆਹੋ ਚੰਗਾ ਪੁੱਛ ਲਈ ਤੂੰ ਵੀ। ਚੱਲ ਕੋਈ ਨੀ, ਲੱਗ ਹੀ ਜਾਣਾ ਪਤਾ।
ਮੈਂ ਜਿੰਨੀ ਕੁ ਬਣਦੀ ਉਹਨਾਂ ਦੀ ਮੈਨੂੰ ਲੱਗਾ ਭਾਵੇਂ ਲੜ ਕੇ ਆਉਣਾ ਹੋਵੇ।
ਹੁੰਦੀ ਤੇ ਕੋਈ ਗੱਲ ਨੀ, ਮੁੜ ਕੇ ਇਹ ਨਾ ਹੋਵੇ ਕਿ ਸਿਆਲ ਜਾਣ ਦਾ ਨਾਂ ਹੀ ਨਾ ਲਵੇ ਵੀ ਹੁਣ ਇੱਥੇ ਹੀ ਰਵਾਂ ਮੈਂ। ਇਹ ਕੰਮ ਨੀ ਸਾਡੇ ਕੋਲ ਪੁੱਗਣਾ, ਮੈਂ ਤੈਨੂੰ ਪਹਿਲਾਂ ਹੀ ਦੱਸ ਦਿੰਨੀ ਆ। ਮੁੜ ਕੇ ਨਾ ਤੇਰੇ ਘਰ ਦੀ ਤੇਰੇ ਕੰਨ ਖਾਈ ਜਾਵੇ ਵੀ ਮੰਮੀ ਨੇ ਇੱਥੇ ਰਹਿਣਾ ਵਾ। ਪ੍ਰਾਹੁਣਾ ਹੁੰਦਾ ਇੱਕ ਦੋ ਦਿਨ, ਮਹੀਨਿਆਂ ਵੱਧੀ ਨੀ ਹੁੰਦਾ।
ਵੈਸੇ ਮੰਮੀ ਇੱਕ ਗੱਲ ਆ, ਐਡੀ ਨਿਆਣੀ ਤੋਂ ਵੀ ਨਹੀਂ ਹੈਗੀ ਤੇ ਕੁੜੀ ਦੇ ਘਰ ਆ ਕੇ ਮੁੜ ਕੇ ਬੈਠੀ ਰਹੂਗੀ ਇੰਨਾ ਚਿਰ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੱਗ ਹੀ ਜਾਣਾ ਪਤਾ। ਤੂੰ ਏਦਾਂ ਕਰ, ਉਹ ਮੁੰਡਾ ਆਇਆ ਨਿੱਕਾ ਜਿਹਾ, ਤੇ ਖਾਣ ਪੀਣ ਨੂੰ ਸਮਾਨ ਲਿਆ ਦੇ ਅੱਡੇ ਤੋਂ ਜਾ ਕੇ। ਉਹ ਘੜੀ ਘੜੀ ਮੰਗਦਾ ਵਾ, ਤੇ ਫਿਰ ਮੈਂ ਉੱਥੋਂ ਰਸੋਈ ਚੋਂ ਕੀ ਦਵਾਂ ਉਹਨੂੰ ਖਾਣ ਨੂੰ?
ਚੱਲ ਮੈਂ ਲਿਆ ਦਿੰਦਾ ਮੰਮੀ। ਨਹੀਂ, ਚੱਲ ਲਿਆ ਦਿੰਦਾ ਮੈਂ ਸਮਾਨ ਉਹਦਾ।
ਆਹੋ, ਲਿਆ ਦੇ ਜਾ ਕੇ ਤੇ।
ਠੀਕ ਆ।
ਹੋਰ ਪੁੱਤ ਕੀ ਹਾਲ ਚਾਲ ਆ?
ਬਸ ਵਧੀਆ। ਮੈਂ ਕਿਹਾ ਅੱਜ ਡੈਡੀ ਬੈਠੇ ਬਾਹਰ, ਮੈਂ ਲਾਗੇ ਤੇ ਬਵਾਂ ਜਾ ਕੇ ਘੜੀ।
ਲਾਗੇ ਕੀ ਪੁੱਤ ਬਹਿਣਾ ਵਾ, ਮੈਂ ਜਦੋਂ ਆਇਆ ਸੀ ਤੇ ਤੂੰ ਚੱਲ ਗਈ ਸੈਂਟਰ। ਮੈਂ ਆਣ ਕੇ ਪੁੱਛਿਆ ਸੀ ਤੇ ਕਹਿਣ ਡੇ ਵੀ ਉਹ ਭਾਬੀ ਆਪਣੀ ਲਾਗੇ ਚੱਲ ਗਈ ਆ ਸੈਂਟਰ।
ਅੱਛਾ ਅੱਛਾ। ਆਹੋ, ਮੈਂ ਚਲ ਗਈ, ਮੈਂ ਕਿਹਾ ਘਰੇ ਵੀ ਕੀ ਕਰਨਾ, ਚਲੋ ਘੁੰਮ ਫਿਰ ਆਈਏ ਨਾਲ ਘੜੀ।
ਆ ਜਦੋਂ ਨੂੰ ਮੈਂ ਘਰ ਆਉਂਦਾ ਤੂੰ ਤੂੰ ਚੱਲ ਜਾਂਦੀ ਆ, ਫਿਰ ਕੰਮ ਤੇ ਏਦਾਂ ਹੀ ਹੁੰਦਾ ਪੁੱਤ।
ਆਹੋ, ਇਹ ਵੀ ਹੈ ਜੇ। ਹੋਰ
ਉਹ ਨਾਲੇ ਇਹ ਆ ਵੀ ਆਰੇ ਲੱਗੀ ਆ।
ਸਹੀ ਆ ਭਾਈ, ਆਰੇ ਲੱਗੇ ਬੰਦਾ ਚੰਗਾ ਜੇ, ਵਿਹਲੇ ਤੇ ਘਰ ਪ- ਕੁਛ ਨੀ ਹੈਗਾ।
ਬਈ ਇੱਥੇ ਵੀ ਲੜਦੀਆਂ ਰਹਿੰਦੀਆਂ ਸੀ ਦੋਵੇਂ ਨਹੁੰ ਸੱਸ।
ਲੜਨਾ ਤੇ ਚਲੋ ਕੀ ਆ ਡੈਡੀ ਜੀ, ਆਪਣਾ ਵੀ ਸਗੋਂ ਟਾਈਮ ਪਾਸ, ਪੜ੍ਹੀ ਲਿਖੀ ਹੈਗੀ ਆ ਭਾਬੀ ਵੀ, ਪੜ੍ਹਾਈ ਵੀ ਕਿਸੇ ਕੰਮ ਆਵੇ, ਨਹੀਂ ਤੇ ਕੋਈ ਕੋਈ ਆ ਸਾਰੇ ਆ ਜਾ ਕੇ ਰੋਟੀਆਂ ਲਾਉਣ ਤੇ ਲਾਉਂਦੇ ਨੂੰਹਾਂ ਨੂੰ ਤੇ।
ਓਏ ਆਹੋ, ਏਦਾਂ ਏਦਾਂ ਹੀ ਪੁੱਤ।
ਹਾਂਜੀ।
ਉਹ ਤੂੰ ਸੁਣਾ, ਤੇਰੀ ਸੱਸ ਦਾ ਕੀ ਹਾਲ ਵਾ?
ਸੱਸ ਤੇ ਠੀਕ ਠਾਕ, ਉਹ ਵੀ ਗਏ ਫਤਿਹਗੜ੍ਹ ਸਾਹਿਬ ਵੱਲ, ਤੈਨੂੰ ਪਤਾ ਤੇ ਹੈ ਮਾਸੀ, ਫਿਰ ਉੱਥੇ ਸਮਾਗਮ ਵੀ ਹੋਣਗੇ ਤੇ ਨਾਲ ਡਰਦੇ ਰਹਿ ਹੋਣਗੇ।
ਠੀਕ ਆ ਠੀਕ ਆ।
ਤੇ ਮੈਂ ਵੀ ਕਿਹਾ, ਮੈਂ ਕਿਹਾ ਚੱਲ ਚੱਲੇ ਆ ਦਸ ਦਿਨ, ਮੈਂ ਵੀ ਘਰ ਕੀ ਕਰਨਾ ਸੀ ਡੈਡੀ ਜੀ।
ਆਹੋ ਇਕੱਲੀ ਨੇ ਪੁੱਤ ਤੂੰ ਕੀ ਕਰਨਾ, ਇਹ ਵੀ ਕੀਤਾ ਵਧੀਆ ਕੀਤਾ ਤੂੰ।
ਆਹੋ, ਤੇ ਨਾਲੇ ਕਿੰਨਾ ਹੀ ਚਿਰ ਹੋ ਗਿਆ ਆਈ ਨੂੰ, ਇੱਥੇ ਰਿਹਾ ਹੀ ਨਹੀਂ ਜਾਂਦਾ।
ਏਦਾਂ ਏਦਾਂ ਹੀ ਆ।
ਤੇ ਮੈਂ ਵੀ ਫਿਰ ਆ ਗਈ, ਮੈਂ ਕਿਹਾ ਬੱਸ ਬਸ ਸਕੂਲ ਦੀ ਸਹਿਜ ਦੀ ਇੱਥੋਂ ਵੀ ਤੇ ਜਾਂਦੀ ਆ, ਤੇ ਪੜ੍ਹਾਈ ਕਿਹੜਾ ਖਰਾਬ ਹੋਣੀ, ਚਲੋ ਇੱਥੋਂ ਹੀ ਸਹੀ।
ਠੀਕ ਆ। ਨਹੀਂ ਨਹੀਂ, ਚੱਲ ਇੱਥੋਂ ਭੇਜ ਦਿਆ ਕਰਾਂਗੇ ਉਹਨੂੰ।
ਆਹੋ, ਇੱਥੋਂ ਆਵਾ ਅੱਡੇ ਤੋਂ ਚੜਾਈ ਦਾ ਤੇ ਆਰਾਮ ਨਾਲ ਉੱਥੋਂ ਲੈ ਆਈਦਾ।
ਇਹ ਤਾਂ ਹੈ ਹੀ ਆ। ਤੇ ਮੈਂ ਨਾ ਪੁੱਤ ਤੇਰੇ ਨਾਲ ਗੱਲ ਕਰਨੀ ਸੀ, ਮੰਮੀ ਤੇਰੀ ਬੜੀ ਗੁੱਸੇ 'ਚ ਫਿਰਨ ਡਈ ਆ।
ਹਾਂਜੀ। ਕਿਉਂ, ਕੀ ਹੋ ਗਿਆ ਜੇ?
ਹੋਣਾ ਕੀ ਆ, ਕਿਤੇ ਦੀਪ ਗਈ ਸੀ ਆਪਣੇ ਪੇਕੇ ਤੇ ਉੱਥੇ ਕਿਤੇ ਆਪਣੀ ਭਰਜਾਈ ਨੂੰ ਕਹਿੰਦੀ ਹੋਣੀ ਆ ਵੀ ਜਿਹੜੀ ਸੱਸ ਵਾ ਉਹਨੂੰ ਮੈਂ ਥੱਲੇ ਲਾ ਕੇ ਰੱਖਿਆ ਵਾ, ਤੇ ਉਹਨੇ ਕਿਤੇ ਫੋਨ ਤੇ ਇਹਨੂੰ ਦੱਸਤਾ ਹੀ ਉਹ।
ਹਾਂਜੀ ਹਾਂਜੀ। ਅੱਛਾ ਅੱਛਾ। ਓਹੋ ਡੈਡੀ ਜੀ, ਇਹ ਗੱਲ ਮੰਮੀ ਨੇ ਮੇਰੇ ਨਾਲ ਵੀ ਕੀਤੀ ਜੇ, ਕੀਤੀ ਮੰਮੀ ਨੇ ਗੱਲ ਮੇਰੇ ਨਾਲ।
ਅੱਛਾ।
ਤੇ ਮੈਂ ਤੇ ਮੰਮੀ ਨੂੰ ਇੱਕੋ ਹੀ ਕਿਹਾ ਗੱਲ, ਮੈਂ ਕਿਹਾ ਵੇਖੋ ਮੰਮੀ ਜੀ, ਮੈਂ ਵੀ ਹੁਣ ਤੁਹਾਡੀ ਧੀ, ਮੈਂ ਵੀ ਵਿਆਹੀ ਆ, ਮੇਰੇ ਵੀ ਸੌ ਰਿਸ਼ਤੇਦਾਰ ਆ।
ਹੂੰ, ਇਹੋ ਤੇ ਹੈ ਹੀ।
ਮੈਂ ਕਿਹਾ ਬਿਨਾਂ ਮਾੜੀ ਚੰਗੀ ਕਈ ਇਹੋ ਜਿਹੇ ਖਾਰ ਖਾਣ ਵਾਲੇ ਹੁੰਦੇ ਆ ਜਿਹੜੇ ਫੋਨ ਕਰ ਕਰਕੇ ਇੱਧਰ ਉੱਧਰ, ਮੈਂ ਕਿਹਾ ਘਰ ਪੱਟਣ ਨੂੰ ਫਿਰਦੇ। ਮੈਂ ਕਿਹਾ ਹੁਣ ਕੌਣ ਸਹੀ ਆ ਕੌਣ ਗਲਤ ਆ, ਨਾ ਤੁਸੀਂ ਅੱਖੀ ਵੇਖਿਆ ਤੇ ਨਾ ਅਸੀਂ। ਮੈਂ ਕਿਹਾ ਐਵੇਂ ਨਾ ਕਿਸੇ ਦੀ ਗੱਲਾਂ ਚ ਆ ਕੇ ਆਪਣਾ ਘਰ ਪੱਟਿਓ।
ਉਹ ਇਹੋ ਗੱਲ ਤੇ ਪੁੱਤ ਮੈਂ ਉਹਨੂੰ ਸਮਝਾਈ ਆ, ਮੈਂ ਕਿਹਾ ਕੀ ਪਤਾ ਉਹਨੇ ਕਹੀ ਵੀ ਆ ਗੱਲ ਕਿ ਨਹੀਂ ਕਹੀ, ਤੇ ਆਪਣੇ ਕੋਲੋਂ ਨਹੀਂ ਲਾ ਲਾ ਕੇ ਕਹੀ ਜਾਣ ਡਈ ਤੇ ਸਾਡੇ ਘਰ ਤੱਕ ਪੱਤ ਪਾ ਤੱਕ ਨਹੀਂ ਉਹਨੇ।
ਉਹੀ ਨਾ, ਅਗਲੀ ਅਗਲੀ ਡੈਡੀ ਜੀ ਏਦਾਂ ਦੀ ਗੱਲ ਉਹ ਕੁੜੀ ਕਰਦੀ ਆ ਜਿਹਨੂੰ ਕੋਈ ਤੰਗੀ ਹੋਵੇ, ਠੀਕ ਆ ਨਾ?
ਜੋ ਇਹ ਤੇ ਹੈ ਹੀ ਆ।
ਉਹਨੂੰ ਤਾਂ ਕੋਈ ਤੰਗੀ ਨਹੀਂ, ਸਗੋਂ ਉਹਦਾ ਪੂਰਾ ਮੁੱਲ ਪੈਣ ਡਿਆ। ਉਹਨੇ ਜਾ ਕੇ ਸ਼ਦੈਨ ਥੋੜੀ ਪੜ੍ਹੀ ਲਿਖੀ ਤੇ ਹੈਗੀ, ਉਹ ਸਿਆਣੀ ਕੁੜੀ ਆ।
ਉਹ ਮੇਰੇ ਹਿਸਾਬ ਨਾਲ ਨਾ ਉਹ ਤੇ ਇਹਦੀ ਆਪਣੀ ਭਰਜਾਈ ਨਾਲ ਨਹੀਂ ਆ ਬਣਦੀ, ਉਹ ਤਾਂ ਹੀ ਫੋਨ ਕਰ ਕਰਕੇ ਤੇ ਤੇਰੀ ਮੰਮੀ ਨੂੰ ਦੱਸਦੀ ਆ ਵੀ ਜੇ ਮੈਂ ਇਹੋ ਜਿਹੀਆਂ ਗੱਲਾਂ ਦੱਸੂਗੀ ਤੇ ਇਹ ਤੰਗ ਕਰਨਗੇ ਉਹਨੂੰ।
ਮੈਂ ਵੀ ਕਿਹਾ ਸੀ, ਮੈਂ ਕਿਹਾ ਮੰਮੀ ਕਦੀ ਸੁੱਖੀ ਸਾਂਦੀ ਉਹਨੇ ਭਾਬੀ ਨੇ ਉਹਦੀ ਨੇ ਏਦਾਂ ਫੋਨ ਕੀਤਾ? ਕਹਿੰਦੀ ਨਹੀਂ। ਮੈਂ ਕਿਹਾ ਹੁਣ ਲੁੱਟੀ ਲਾਉਣ ਨਹੀਂ ਕੀਤਾ ਨਾ ਫੋਨ। ਮੈਂ ਕਿਹਾ ਐਵੇਂ ਨਾ ਗੱਲਾਂ ਚ ਆ ਜਿਓ।
ਏਦਾਂ ਨੀ ਜੇ ਮੈਂ ਕਿਹਾ ਗੱਲ ਬਣਦੀ। ਮੈਂ ਕਿਹਾ ਤੁਸੀਂ ਪਹਿਲਾਂ ਪਤਾ ਤੇ ਕਰੋ ਕੌਣ ਸੱਚਾ ਕੌਣ ਝੂਠਾ, ਫੇਰ ਮੈਂ ਕਿਹਾ ਗੱਲ ਜਿਹੜੀ ਹੈ ਨਾ ਤਾਂ ਚੁੱਕਿਓ।
ਮੈਂ ਤੇ ਲਖਬੀਰ ਨਾਲ ਵੀ ਬਹੁ ਗੱਲ ਕੀਤੀ ਤੇ ਉਹ ਮੈਨੂੰ ਕਹਿੰਦਾ ਡੈਡੀ ਮੈਂ ਹੁਣੇ ਗੱਲ ਕਰਦਾ ਫੋਨ ਤੇ, ਮੈਂ ਪੁੱਛਦਾ ਉਹਨਾਂ ਨੂੰ। ਮੈਂ ਕਿਹਾ ਨਾ ਨਾ ਪੁੱਤ, ਮੈਂ ਤਾਂ ਤੇਰੇ ਨਾਲ ਪਿਆਰੀ ਗੱਲ ਕੀਤੀ ਆ, ਕਿਉਂ ਕਪੱਤ ਪਾਉਣਾ ਵਾ ਘਰ 'ਚ।
ਨਾਲੇ ਡੈਡੀ ਜੀ, ਜਿੰਨਾ ਕੁ ਮੈਂ ਉਹਨੂੰ ਮਿਲੀ ਆ ਨਾ ਇਹਦੀ ਭਾਬੀ ਨੂੰ, ਮੈਨੂੰ ਤੇ ਉਹ ਵੇਖਣ ਚ ਉਦਾਂ ਹੀ ਬੜੀ ਤੇਜ਼ ਲੱਗਦੀ ਆ।
ਉਹ ਤਾਂ ਹੈ ਹੀ ਪੁੱਤ ਤੇਜ਼ ਵਾ।
ਆਹੋ, ਮੈਂ ਤਾਂ ਹੀ ਕਿਹਾ ਸੀ, ਮੈਂ ਕਿਹਾ ਐਵੇਂ ਨਾ ਗੱਲਾਂ ਚ ਆਇਓ ਇਹਦੀ ਚ।
ਓਏ ਹੋਏ ਤੇ ਹੈ ਹੀ ਆ।
ਐਵੇਂ ਕਿਸੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਕਰਨਾ, ਫੇਰ ਆ ਜਾ ਕੇ ਕੀ ਆ, ਪੱਤਾ ਉਹਨੇ ਸੁੱਟਿਆ ਹੋਣਾ ਵਾ ਤੇ ਮਾੜੇ ਤੁਸੀਂ ਬਣ ਜਾਣਾ ਤੇ ਲੋਕਾਂ ਦੇ ਮੂੰਹ ਅੱਗੇ ਆਉਣਾ।
ਉਹ ਪੁੱਤ ਲੋਕੀ ਤਾਂ ਅੱਗੇ ਕੰਧਾਂ ਨਾਲ ਲੱਗੇ ਰਹਿੰਦੇ ਆ, ਇਹਨਾਂ ਦੇ ਘਰ ਕੋਈ ਗੱਲਬਾਤ ਹੋਏ ਤੇ ਗੱਲ ਸੁਣੀਏ।
ਉਹੀ ਨਾ, ਜਿਹੜੇ ਘਰ 'ਚ ਸ਼ਾਂਤੀ ਹੋਵੇ ਨਾ, ਸੁੱਖ ਨਾਲ ਟਾਈਮ ਲੰਘੇ, ਉਹ ਘਰ 'ਚ ਤੇ ਲੋਕੀ ਅੱਗੇ ਪਾੜ ਪੁੰਨ ਕੋਈ ਨਾ ਕੋਈ ਮੌਕਾ ਲੱਭਦੇ ਤਮਾਸ਼ਾ ਵੇਖਣ ਲਈ।
ਏਦਾਂ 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 ਹੀ ਆ, ਸਹੀ ਗੱਲ ਆ।
ਮੈਂ ਕਿਹਾ ਮੰਮੀ ਐਵੇਂ ਨਾ ਘਰ 'ਚ ਕਲਾ ਪਾਇਓ।
ਨਹੀਂ ਮੈਂ ਵੀ ਇਹਨੂੰ ਸਮਝਾਇਆ ਵਾ ਤੇ ਮੈਨੂੰ ਕਹਿੰਦੀ ਮੈਨੂੰ ਚੰਗੀ ਨਹੀਂ ਲੱਗਦੀ ਉਹ। ਮੈਂ ਕਿਹਾ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਆਸਤੇ ਆਸਤੇ ਪਤਾ ਕਰ ਲੈਂਦੇ ਆ ਵੀ ਪੁੱਤਾ ਗੱਲ ਹੋਈ ਸੀ।
ਮੈਂ ਵੀ ਕਿਹਾ, ਮੈਂ ਕਿਹਾ ਮੰਮੀ ਐਵੇਂ ਨਾ ਕਾਹਲੇ ਪਾਓ, ਕੋਈ ਨੀ ਹਿਸਾਬ ਕਿਤਾਬ ਕਰ ਲੈਂਦੇ ਆ, ਫਿਰ ਵੇਖਾਂਗੇ।
ਹੋਰ ਚਾਹ ਪਾਣੀ ਪੀਤਾ ਕਿ ਨਹੀਂ?
ਮੈਂ ਤੇ ਬਸ ਹੁਣੇ ਪੀ ਕੇ ਤੇ ਮੈਂ ਬਾਹਰ ਆ ਕੇ ਮੈਂ ਕਿਹਾ ਵੇਖਾਂ ਬਾਹਰ, ਤੇ ਮੈਨੂੰ ਤੁਸੀਂ ਦੇ ਗਏ, ਮੈਂ ਕਿਹਾ ਏਦਾਂ ਤੇ ਮਿਲਦੇ ਨੀ, ਚੱਲ ਅੱਜ ਹੀ ਸਹੀ।
ਅੱਛਾ ਅੱਛਾ ਅੱਛਾ। ਓਏ ਆਹੋ ਏਦਾਂ ਹੀ ਆ ਪੁੱਤ, ਕੀ ਕਰਨਾ ਵਾ, ਸਾਰਾ ਦਿਨ ਕੰਮ ਹੀ ਨਹੀਂ ਮੁੱਕਦੇ ਘਰਾਂ ਦੇ।
ਆਹੋ ਇਹ ਤੇ ਹੈ, ਚਲੋ ਵਾਈ ਪੁੱਠੇ ਲਈ ਬਾਹਰ ਅੰਦਰ ਜਾਣਾ ਹੀ ਪੈਂਦਾ ਆ।
ਜੇ ਕੋਈ ਬੰਦਾ ਕਹੇ ਹੁਣ ਵੋਟਾਂ ਚੱਲਣ ਡਈਆਂ ਉੱਥੇ ਵੀ ਜਾਣਾ ਪੈਂਦਾ।
ਇਹ ਤੇ ਹੈ ਜੇ ਵੋਟਾਂ ਦਾ ਜ਼ੋਰ ਹੀ ਬੜਾ ਤੇ।
ਹਾਂਜੀ ਹਾਂਜੀ।
ਚੱਲ ਕੋਈ ਨੀ, ਬਹੁਤ ਤੁਸੀਂ ਮੈਂ ਵੀ ਸਹਿਜ ਵੇਖਾਂ।
ਚੱਲ ਵੇਖ ਲਓ।
ਆਹ ਠੀਕ ਜੇ।
ਧੁੱਪ ਤੇ ਅੱਜ ਚੜੀ ਨਹੀਂ ਹੈ, ਕਦੇ ਚੜ ਜਾਂਦੀ ਨਾ, ਠੰਡ ਬੜੀ ਹੋ ਗਈ ਹੈ। ਹਾਂਜੀ, ਆ ਗਏ?
ਆ ਹੀ ਗਏ ਆ।
ਅੱਜ ਠੰਡ ਕਿੰਨੀ ਹੈ। ਮੈਂ ਤਾਂ ਸੋਚਿਆ ਨਹੀਂ ਮਾੜੀ ਮੋਟੀ ਧੁੱਪ ਨਿਕਲੇ ਤੇ ਚਲੋ ਧੁੱਪੇ ਬਹਿੰਦੇ ਆ, ਨਾਲੇ ਕੱਪੜਾ ਲੀੜਾ ਬੜਾ ਧੋਣ ਵਾਲਾ ਸੀ। ਫਿਰ ਮੈਂ ਨਾ ਧੁੱਪ ਚੜੀ ਨਹੀਂ, ਮੈਂ ਕਿਹਾ ਛੱਡ ਪਰੇ ਕੀ ਖਾਣਾ।
ਆ ਤੇ ਹੈ ਵਾ। ਆ ਮੇਰੀ ਗੱਲ ਸੁਣਨ ਨਾਲੇ, ਅੱਜ ਸੱਚ ਇੱਕ ਤੇ ਛੁੱਟੀ ਆ ਤੇ ਬੱਚਿਆਂ ਨੂੰ ਟਾਈਮ ਪਹਿਲਾਂ ਦੇ ਦੀ।
ਹਾਂਜੀ। ਹਾਂਜੀ ਹਾਂਜੀ। ਨਹੀਂ, ਮੈਂ ਬੱਚਿਆਂ ਨੂੰ ਪਹਿਲੇ ਟਾਈਮ ਦੇਤਾ, ਮੈਂ ਇੱਕ ਵਜੇ ਦਾ ਟਾਈਮ ਦੇਤਾ।
ਔਰ
ਮੈਂ ਕਿਹਾ ਅੱਜ ਨਾ ਸਾਰੇ ਬੱਚਿਆਂ ਨੂੰ ਵੀ ਛੁੱਟੀ ਆ, ਇੱਕ ਵਜੇ ਚੱਲ ਬੱਚੇ ਆ ਜਾਣਗੇ।
ਸ਼ਾਮ ਨੂੰ ਲੇਟ ਬੜੇ ਹੋ ਜਾਈਦਾ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਹੈ।
ਅੱਛਾ, ਮੈਂ ਤੇਰੇ ਨਾਲ ਗੱਲ ਕਰਨ ਆਇਆ ਇੱਕ।
ਹਾਂਜੀ, ਦੱਸੋ।
ਮੰਮੀ ਆਏ ਸੀ ਮੇਰੇ ਵੱਲ ਤੇ ਮੰਮੀ ਕਹਿੰਦੇ ਸੀ ਵੀ ਜਿਹੜਾ ਦੀਪ ਨੇ ਉਦੋਂ ਸੈੱਟ ਪਾ ਖੜਿਆ ਸੀ, ਮੈਨੂੰ ਤੇ ਆ ਕੇ ਵਾਪਸ ਨਹੀਂ ਕੀਤਾ ਹੀ ਨਹੀਂ।
ਅੱਛਾ। ਹੂੰ। ਹਾਏ ਹਾਏ।
ਸੈੱਟ ਕਿੱਥੇ ਉਹ?
ਸੈੱਟ? ਕਿਹੜੇ ਸੈੱਟ ਦੀ ਗੱਲ ਕਰਨ ਦੇ?
ਜਿਹੜਾ ਪਾ ਕੇ ਗਏ ਸੀ ਇੱਥੋਂ ਜਦੋਂ ਫੇਰਾ ਪਾਉਣ ਗਏ ਆ।
ਯਾਰ ਤੁਹਾਨੂੰ ਮੈਂ ਕੀ ਦੱਸਾਂ, ਉਹ ਸੈੱਟ ਤੇ ਮੈਂ ਮੰਮੀ ਨੂੰ ਫੜਾਇਆ ਸੀ।
ਹੂੰ। ਮੰਮੀ ਨੂੰ ਫੜਾਈ?
ਉਦਣ ਨਾ ਜਿੱਦਣ ਫੇਰਾ ਪਾਉਣ ਗਏ ਨਾ, ਤੁਹਾਨੂੰ ਪਤਾ ਹੀ ਹੋਣਾ, ਸੈੱਟ ਉਦਣ ਉੱਥੇ ਰਹਿ ਗਿਆ ਸੀ ਮੇਰਾ।
ਹੂੰ।
ਤੇ ਮੰਮੀ ਕਹਿੰਦੇ ਕਿ ਪੁੱਤ ਹਨੇਰਾ ਹੋ ਗਿਆ ਏ, ਅੱਜ ਕੱਲ੍ਹ ਜ਼ਮਾਨਾ ਨਹੀਂ ਉਹ ਠੀਕ, ਤੈਨੂੰ ਪਤਾ ਚੋਰੀਆਂ ਕਿੰਨੀਆਂ ਹੁੰਦੀਆਂ। ਤੇ ਫਿਰ ਮੰਮੀ ਨੇ ਰੱਖ ਲਿਆ ਸੀ ਤੇ ਦੁਬਾਰਾ ਮੈਨੂੰ ਚੇਤਾ ਹੀ ਭੁੱਲ ਗਿਆ। ਉਹ ਜਦੋਂ ਮੈਂ ਰਹਿਣ ਗਈ, ਮੈਂ ਫੇਰ ਕੱਢਤਾ ਸੀ ਪਰਸ ਚ ਪਾਇਆ ਪਾਇਆ, ਮੰਮੀ ਨੇ ਮੇਰੇ ਕੋਲ ਰੱਖ ਲਿਆ ਸੀ।
ਨਹੀਂ, ਸੈੱਟ ਤੇ ਤੂੰ ਮੇਰੇ ਸਾਹਮਣੇ ਪਰਸ ਵਿੱਚ ਪਾਇਆ ਸੀ। ਲੈ ਦੱਸ, ਮੇਰੇ ਨਾਲ ਤੂੰ ਗੱਲ ਹੀ ਨਹੀਂ ਕੀਤੀ ਵੀ ਸੈੱਟ ਉੱਥੇ ਪਿਆ ਵਾ।
ਮੈਨੂੰ ਇਹ ਹੀ ਕਿ ਮੈਂ ਲਿਆਉਂਗੀ ਜਦੋਂ ਹੁਣ ਰਹਿਣ ਗਈ ਆ। ਲਿਆਉਣਾ ਕੀ ਹੈ, ਭਾਬੀ ਸਿੱਧੇ ਮੂੰਹ ਬੋਲੀ ਨਹੀਂ, ਬਸ ਲੜਾਈ ਝਗੜੇ ਦੇ ਉਹ ਚ ਮੈਨੂੰ ਚੇਤਾ ਹੀ ਭੁੱਲ ਗਿਆ ਸੈੱਟ ਦਾ।
ਯਾਰ ਤੈਨੂੰ ਤੇ ਚੇਤਾ ਭੁੱਲ ਗਿਆ ਵਾ, ਪਰ ਕਿੰਨੇ ਰਕਮ ਦੀ ਚੀਜ਼ ਹੈ ਤੈਨੂੰ ਪਤਾ ਨਾ?
ਕੋਈ ਗੱਲ ਨਹੀਂ, ਦੱਸ ਮੇਰੀ ਮੰਮੀ ਕੋ ਪਿਆ ਏ, ਇਹ ਐਡੀ ਕਿਹੜੀ ਗੱਲ ਹੋ ਗਈ ਏ? ਮੰਮੀ ਮੇਰੀ ਨੇ ਕਿਹੜਾ ਖਾ ਜਾਣਾ ਦੱਸ, ਮੰਮੀ ਹੁਣਾਂ ਨੇ ਰੱਖਿਆ ਹੀ ਹੈ ਨਾ ਆਪਣੇ ਕੋਲ।
ਉਹ ਖਾ ਨੀ ਗਾ ਜਾਣਾ, ਡੇਢ ਲੱਖ ਰੁਪਏ ਨੂੰ ਤੋਲਾ ਵਾ।
ਕੋਈ ਗੱਲ ਨਹੀਂ ਜਨਾਬ, ਮੈਂ ਮੰਮੀ ਨੂੰ ਫੋਨ ਕਰਦੀ ਆ ਤੇ ਮੈਂ ਕਹਿੰਦੀ ਆ ਕਿ ਮੰਮੀ ਨਾਲੇ ਇੱਥੇ ਆਓ, ਨਾਲੇ ਦੋ ਤਿੰਨ ਦਿਨ ਰਹਿ ਕੇ ਜਾਓ ਤੇ ਨਾਲੇ ਸੈੱਟ ਦੀ ਫੜਾ ਦਿਓ ਮੈਨੂੰ।
ਮੈਂ ਨਾ ਨਾਂ ਨੀ ਗਾ ਲਾਉਣ ਡਿਆ ਕਿਸੇ ਦਾ ਕਿ ਕਿਸੇ ਨੇ ਖਾ ਜਾਣਾ ਜਾਂ ਨਹੀਂ ਖਾ ਜਾਣਾ, ਪਰ ਜਿਹੜਾ ਪੈਸਾ ਵਾ ਨਾ ਕਿਸੇ ਦੀ ਵੀ ਨੀਤ ਬਦਲ ਸਕਦਾ।
ਹੂੰ ਤੁਸੀਂ ਮੰਮੀ ਨੂੰ ਕਹਿ ਦਿਓ ਕਿ ਮੰਮੀ ਕੋਈ ਗੱਲ ਨਹੀਂ, ਉਹਨੇ ਵੀ ਲੋਕਰ 'ਚ ਸਾਂਭਿਆ ਹੀ ਆ ਤੇ ਕੋਈ ਗੱਲ ਨਹੀਂ, ਤੁਹਾਨੂੰ ਫੜਾ ਦੂੰਗੀ।
ਉਹ ਮੈਂ ਨੀ ਗਾ ਕਹਿਣਾ ਮੰਮੀ ਨੂੰ, ਤੂੰ ਏਦਾਂ ਕਰੀ, ਆਪਣੀ ਕਰ ਮਾਂ ਨੂੰ ਫੋਨ,
ਠੀਕ, ਮੰਮੀ ਨੂੰ ਕਰਦੀ ਆ ਮੈਂ ਫੋਨ।
ਗੱਲ ਕਰ ਉਹਨਾਂ ਨਾਲ।
ਆਹੋ, ਮੈਂ ਨਹੀਂ ਮੰਮੀ ਨਾਲ ਫੋਨ ਤੇ ਗੱਲ ਕਰਦੀ ਆ।
ਜਦੋਂ ਉਹਨਾਂ ਨੇ ਆਉਣਾ ਵਾ ਨਾ, ਉਹਨਾਂ ਨੂੰ ਨਾਲ ਲਈ ਆਉਣਾ।
ਹੂੰ, ਏਦਾਂ ਹੀ ਕਰਦੀ ਆ।
ਆਹ ਤੇ ਆਉਣਾ ਕਿੱਦਣ ਉਹਨਾਂ ਨੇ?
ਮੰਮੀ ਕਹਿੰਦੇ ਹੀ ਆਵਾਂਗੀ ਦੋ ਕੁ ਦਿਨ, ਮੈਂ ਅੱਜ ਫੋਨ ਕਰਦੀ ਨਾ, ਫਿਰ ਮੰਮੀ ਨੂੰ ਕਹਿੰਦੀ ਆ ਕਿ ਤੁਸੀਂ ਪਰਸੋਂ ਚੌਥ ਹੀ ਆਓ।
ਅਹ ਬਹੁਤਾ ਲੰਮਾ ਚੌੜਾ ਨਾ ਟੇਪ ਕਰ ਫਿਰ।
ਆਹੋ, ਮੇਰੀ ਸੁਣੋ ਗੱਲ, ਨਾਲੇ ਸੈੱਟ ਦੀ ਗੱਲ ਨਵਦੀਪ ਨੂੰ ਨਾ ਕਰਿਓ, ਠੀਕ ਹੈ?
ਹਾਂ।
ਮੰਮੀ ਨੇ ਕਰ ਦੇਣੀ ਆਪਣੀ ਕੁੜੀ ਨਾਲ, ਉਹ ਆਈ ਆ, ਉਹਨੇ ਕਹਿਣਾ ਪਤਾ ਨਹੀਂ ਉਹ, ਤੁਹਾਨੂੰ ਪਤਾ ਇੱਕ ਗੱਲ ਹੋਵੇ ਸੌ ਗੱਲਾਂ ਹੋ ਜਾਂਦੀਆਂ। ਹੁਣ ਮੰਮੀ ਨੂੰ ਵੀ ਇਹੀ ਕਿਹਾ ਉਹਨੇ ਲੋਕਰ 'ਚ ਰੱਖਿਆ ਹੈ। ਹੁਣ ਮੰਮੀ ਪਰਸੋਂ ਆਉਣਗੇ ਨਾ, ਮੰਮੀ ਮੈਨੂੰ ਫੜਾਉਣਗੇ, ਮੈਂ ਚੋਰੀ ਚੋਰੀ ਰੱਖ ਦਾਂਗੀ, ਠੀਕ ਹੈ ਨਾ?
ਉਹ ਯਾਰ ਤੇਰੀ ਗੱਲ ਮੈਂ ਤਾਂ ਨਹੀਂ ਗੱਲ ਕਰਦਾ, ਪਰ ਉਹਨਾਂ ਨੇ ਤੇ ਆਪਸ ਚ ਕਰ ਹੀ ਲੈਣੀ ਆ ਨਾ ਗੱਲ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਫਿਰ ਮੈਂ ਗੱਲ ਕਰ ਲਾਂਗੀ।
ਮਾਵਾਂ ਧੀਆਂ ਤੋਂ ਕਾਹਦਾ ਉੱਲਾ ਰਹਿਣਾ।
ਨਾਲੇ ਮੇਰੀ ਸੁਣੋ ਗੱਲ, ਨਵਦੀਪ ਆਈ ਆ, ਕੱਪੜੇ ਬਣਾ ਕੇ ਦੇਣੇ ਉਹਨੂੰ ਨਾਲੇ ਸਹਿਜ ਨੂੰ।
ਹੂੰ। ਕੋਈ ਨੀ, ਬਣਾ ਦਾਂਗੇ, ਕੱਪੜੇ ਬਣਾ ਦਾਂਗੇ।
ਪਤਾ ਕੀ ਗੱਲ ਆ, ਵੀ ਆਈ ਅੱਗੇ ਵੀ ਆਉਂਦੀ ਹੈ, ਪਰ ਚੱਲ ਅੱਗੇ ਇੱਕ ਦਿਨ ਦੋ ਦਿਨ ਰਹਿ ਕੇ ਚਲੇ ਜਾਂਦੀ ਹੈ ਹਨਾ।
ਹੂੰ।
ਹੁਣ ਏਦਾਂ ਹੈ ਕਿ ਹੁਣ ਦਸ ਦਿਨ ਆਈ ਹੈ, ਭੁੱਲ ਕੇ ਉਹਦੀ ਸੱਸ ਕਹੂਗੀ ਲੈ ਇੰਨੇ ਦਿਨ ਪੇਕੇ ਗਈ ਸੀ ਤੇ ਕੀ ਦਿੱਤਾ ਉਹਨਾਂ ਨੇ। ਤੇ ਆਪਾਂ ਏਦਾਂ ਕਰੀਏ, ਇੱਕ ਉਹਨੂੰ ਮੋਟਾ ਸੂਟ ਬਣਾ ਦਈਏ ਤੇ ਇੱਕ ਉਹਨੂੰ ਵਧੀਆ ਸੂਟ ਬਣਾ ਦਈਏ, ਤੇ ਦੋ ਸੂਟ ਉਹਨੂੰ ਬਣਾ ਦਈਏ ਤੇ ਦੋ ਹੀ ਸਹਿਜ ਨੂੰ ਬਣਾ ਦਈਏ।
ਚੱਲ ਕੋਈ ਗੱਲ ਨੀ, ਏਦਾਂ ਕਰ ਲੈਂਦੇ ਆ।
ਆਹੋ, ਫਿਰ ਪਤਾ ਕੀ ਹੈ, ਇੱਥੋਂ ਵੀ ਫਿਰ ਦਾ ਫਿਰ ਬੱਚੇ ਨੂੰ ਵੀ ਹੁੰਦਾ ਕਿ ਮੇਰੀ ਨਾਨੀ ਨੇ ਮੈਨੂੰ ਆਹ ਲੈ ਕੇ ਦਿੱਤਾ, ਨਾਨੀ ਨੇ ਇਹ ਲੈ ਕੇ ਦਿੱਤਾ।
ਤੂੰ ਏਦਾਂ ਕਰੀ ਨਾ ਕਿ ਇੱਧਰ ਉਹਨਾਂ ਨੂੰ ਫਿਰ ਨਾਲ ਲੈ ਲਈ, ਆਪਣੀ ਪਸੰਦ ਦੇ ਲੈ ਲੈਣਗੇ।
ਇੱਦਾਂ ਕਰ ਲਾਂਗੇ ਹਨਾ ਜਾਂ।
ਆਹ ਉਹ ਪਤਾ ਕੀ, ਏਦਾਂ ਫਿਰ ਚੀਜ਼ ਪਸੰਦ ਨਹੀਂ ਆਉਂਦੀ ਕਈ ਵਾਰੀ।
ਹੂੰ, ਇਹ ਤੇ ਹੈ ਹੀ ਹੈ।
ਬਾਅਦ 'ਚ ਫੇਰ ਕਹਿਣਾ ਵੀ ਹੁਣ ਦੁਕਾਨ ਦੱਸ ਦੇ ਕਿੱਥੇ ਅਸੀਂ ਚੇਂਜ ਕਰ ਲਈਏ, ਏਦਾਂ ਕਰ ਲਈਏ, ਮੁੜ ਕੇ ਬਾਅਦ ਤੇ ਫੇਰੇ ਵੱਜ ਜਾਂਦੇ, ਤੈਨੂੰ ਪਤਾ।
ਆਹੋ, ਕੋਈ ਨਹੀਂ, ਪਹਿਲੇ ਮੈਂ ਮੰਮੀ ਨਾਲ ਗੱਲ ਕਰੂੰਗੀ ਨਾ, ਮੰਮੀ ਇੱਦਾਂ ਦਾ ਕੱਪੜੇ ਬਣਾ ਦੇ। ਮੰਮੀ ਤੇ ਬਣਾ ਕੇ ਲਿਆਂਦੇ ਸੀ ਸੂਟ ਤੇ ਉਹ ਕਹਿੰਦੇ ਮੈਂ ਸਾਰੇ ਸਵਾਏ ਸੀ, ਕੀ ਪਤਾ ਉਹਨਾਂ ਚੋਂ ਕੋਈ ਸੂਟ ਪਿਆ ਹੋਵੇ ਤੇ ਮੋਟਾ ਬਣਾ ਦਾਂਗੇ।
ਕੋਈ ਗੱਲ ਨਹੀਂ, ਮੰਮੀ ਨਾਲ ਗੱਲ ਕਰ ਲਈ ਜਿਹੜੀ ਕਰਨੀ, ਜਿਹੜਾ ਤੈਨੂੰ ਮੈਂ ਕੰਮ ਕਹਿਣਾ ਪਹਿਲਾਂ ਉਹ ਕਰ ਲਾ।
ਉਹ ਮੈਂ ਮੰਮੀ ਨਾਲ ਫੋਨ ਤੇ ਗੱਲ ਕਰਦੀ। ਚਲੋ ਤੁਸੀਂ ਬੈਠੋ, ਮੈਂ ਕੋਈ ਸਬਜ਼ੀ ਪਾਣੀ ਬਣਾ ਲਾਂ। ਉਹ ਉੱਠ ਗਈ ਹੋਣੀ ਨਵਦੀਪ, ਅੰਦਰ ਹੀ ਸੀ, ਮੈਂ ਉਹ ਮੰਮੀ ਲੈ ਕੇ ਠੀਕ।
ਚੱਲ ਜਾ ਵੇ ਜਾ। ਹੂੰ। ਕਹਿੰਦੀ ਇਹ ਮੰਮੀ ਨੇ ਕਿਹੜਾ ਖਾ ਜਾਣਾ ਸੈੱਟ, ਉੱਥੇ ਹੀ ਪਿਆ ਵਾ। ਮੇਰੇ ਨਾਲ ਤੇ ਤੂੰ ਗੱਲ ਕੀਤੀ ਨਹੀਂ। ਮਹਿੰਗੇ ਭਾਅ ਦੀਆਂ ਚੀਜ਼ਾਂ ਕਿਹੜੀ ਸੌਖੀਆਂ ਬਣਦੀਆਂ ਮੁੜ ਕੇ। ਕੋਈ ਗੱਲ ਨਹੀਂ, ਸੁਣਾ ਤੈਨੂੰ ਦੇ ਦਿੱਤਾ। ਇਹਨੇ ਭਲਾ ਫੋਨ ਕਰਕੇ ਗੱਲ ਕਰਦੀ ਨਹੀਂ ਕਰਦੀ।